ਤੇ ਉਦੋਂ ਬਾਅਦ ਜੇ ਗੱਲ ਕਰੀਏ ਆਪਾਂ ਇਹਦੇ ਪੰਪ ਆ ਜਿਹੜਾ ਨਵਾਂ ਲਾ ਦਿੰਦੇ ਹੁੰਦੇ, ਉਹਨਾਂ ਦੇ ਵਿੱਚ ਲੋਕ ਪੁਰਾਣੇ ਦਾ ਕੰਮ ਕਰਾਉਂਦੇ ਨੇ ਤੇ ਆਪਾਂ ਇਹਦੇ ਗਾਂ ਟਰੈਕਟਰ ਦੇ ਪੰਪ ਨਵਾਂ ਲਾ ਦਿੰਦੇ ਹੁੰਦੇ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ tractor workshop Sangrur road Dhanaula ਦੇ ਨਾਲ ਆ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਜੇ ਅੱਜ ਦੀ ਗੱਲ ਕਰੀਏ ਆਪਾਂ ਟਰੈਕਟਰ ਉਨਾਹਠ ਗਿਆਰਾਂ ਯੂਪੀ ਵਾਲੇ ਦੀ, ਯੂਪੀ ਵਾਲੇ ਦੇ ਨਾਮ ਅੱਜ ਦੀ ਵੀਡੀਓ ਜਿਹੜੀ ਆਪਣੇ ਕੋਲ ਯੂਪੀ ਤੋਂ ਆਇਆ ਹੋਇਆ ਹੈਗਾ। ਤੇ ਜਿਹਦੀ ਗੱਲ ਕਰੀਏ ਆਪਾਂ ਬੰਪਰ ਦੀ, ਜਿਹੜਾ ਇਹਦਾ ਬੰਪਰ ਹੈਗਾ ਇਹ ਆਪਾਂ ਨੇ ਐਤਕੀਂ ਬੱਤੀ ਇੰਚਾ ਲਵਾਇਆ, ਅੱਗੇ ਆਪਾਂ ਛੱਬੀ ਲਵਾਉਂਦੇ ਆ, ਐਤਕੀਂ ਬੱਤੀ ਇੰਚਾ ਲਵਾਇਆ ਹੈਗਾ। ਜੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਇੰਜਣ ਦੀ, ਜਿਹੜਾ ਆਪਾਂ ਇੰਜਣ ਆ ਇਹਦਾ ਅੱਸੀ ਤੋਂ ਨੱਬੇ ਐਚ ਪੀ ਕਰਿਆ ਹੈਗਾ। ਤੁਹਾਨੂੰ ਪਤਾ ਵੀ ਆਪਣਾ ਜਿਹੜਾ ਕੰਮ ਆ ਵਰਕਸ਼ਾਪ ਦੇ ਵਿੱਚ ਮੇਨ ਇੰਜਣਾਂ ਦਾ ਮੇਨ ਕੰਮ ਆ ਜਮਾਂ ਵੀ ਇੰਜਣਾਂ ਦਾ ਤਸੱਲੀ ਬਖਸ਼ ਕੰਮ ਕਰ ਦਿਆਂਗੇ। ਇੰਜਣਾਂ ਦੇ ਵਿੱਚ ਕੀ ਖਾਸੀਅਤ ਹੈਗੀ ਤੁਹਾਨੂੰ ਇਹ ਦੱਸ ਦਿੰਦੇ ਹਾਂ ਅਸੀਂ। ਇੰਜਣਾਂ ਦੇ ਵਿੱਚ ਇਹ ਖਾਸੀਅਤ ਹੈ ਵੀ ਸਭ ਤੋਂ ਪਹਿਲਾਂ ਸਾਡੀ ਸਟਾਰਟਿੰਗ, ਜਦੋਂ ਆਪਾਂ ਨੇ ਟਰੈਕਟਰ ਨੂੰ ਸਟਾਰਟ ਕਰਨਾ ਗਾ, ਉਦੋਂ ਬਾਅਦ ਟਰੈਕਟਰ ਦੀ ਖਿਚਾਈ, ਖਿਚਾਈ ਦੇ ਨਾਲ ਨਾਲ ਧੂੰਆਂ ਬਿਲਕੁਲ ਨਹੀਂ ਮਾਰੂਗਾ, ਖਿਚਾਈ ਫੁੱਲ ਰਹੂ, ਧੂੰਆਂ ਜਮਾਂ ਨਹੀਂ ਦਿਖਾਊਗਾ। ਤੇ ਜਿਹੜੇ ਲੋਕ ਟਰਬੋ ਲਾ ਲਾ ਕਹਿੰਦੇ ਨੇ ਵੀ ਸਾਡਾ ਟਰੈਕਟਰ ਟਰਬੋ ਨਾਲ ਇੰਨੀ ਖਿਚਾਈ ਕਰਦਾ ਗਾ, ਅਸੀਂ ਬਿਨਾਂ ਟਰਬੋ ਤੋਂ ਇੰਨੀ ਖਿਚਾਈ ਕਰਾਉਂਦੇ ਆਂਗੇ। ਤੇ ਉਦੋਂ ਬਾਅਦ ਜੇ ਗੱਲ ਕਰੀਏ ਆਪਾਂ ਇਹਦੇ ਪੰਪ ਆ ਜਿਹੜਾ ਨਵਾਂ ਲਾ ਦਿੰਦੇ ਹੁੰਦੇ, ਉਹਨਾਂ ਦੇ ਵਿੱਚ ਲੋਕ ਪੁਰਾਣੇ ਦਾ ਕੰਮ ਕਰਾਉਂਦੇ ਨੇ ਤੇ ਆਪਾਂ ਇਹਦੇ ਗਾਂ ਟਰੈਕਟਰ ਦੇ ਪੰਪ ਨਵਾਂ ਲਾ ਦਿੰਦੇ ਹੁੰਦੇ ਹੈਗੇ। ਇਹਦੀ ਫੁੱਲ ਖਿਚਾਈ ਰਹੂ, ਕੋਈ ਬਲੋ ਨਹੀਂ ਮਾਰੂ, ਕੋਈ ਮਗਲੈਲ ਨਹੀਂ ਖਾਊ, ਕੋਈ ਵਿੱਚੋਂ ਆਵਾਜ਼ ਨਹੀਂ ਆਊ, ਸਾਊਂਡਲੈਸ ਬਿਲਕੁਲ ਇੰਜਣ ਚੱਲੂਗਾ। ਆਪਣੇ ਟਰੈਕਟਰ ਦਾ ਕੀਤਾ ਹੋਇਆ ਕੰਮ ਬਿਲਕੁਲ ਸਾਊਂਡਲੈਸ ਚੱਲੂਗਾ। ਟਰੈਕਟਰ ਦੇ ਮੁਤਾਬਕ ਹੀ ਆਪਾਂ ਇੰਜਣ ਦੇ ਮੁਤਾਬਕ ਹੀ ਆਪਾਂ ਨੇ ਇਹਦੇ ਇੱਕ ਰੇਡੀਏਟਰ ਫਿੱਟ ਕੀਤਾ ਗਾ, ਰੇਡੀਏਟਰ ਲਾਇਆ ਗਾ। ਤੇ ਇਹਦੇ ਮੁਤਾਬਕ ਹੀ ਆਪਾਂ ਨੇ ਜਿਹੜੇ ਫਰ ਨੇ ਫਰਾਂ ਦੀ ਲੁੱਕ ਦਿੱਤੀ ਹੈਗੀ, ਉਹਦੇ ਮੁਤਾਬਕ ਹੀ ਆਪਾਂ ਰੇਡੀਏਟਰ ਲਾਇਆ। ਬਿਲਕੁਲ ਜਿਹੜੀ ਵੱਡੀ ਸਮੱਸਿਆ ਲੋਕਾਂ ਦੀ, ਸਭ ਤੋਂ ਮੇਨ ਵੱਡੀ ਸਮੱਸਿਆ ਹੈਗੀ ਟਰੈਕਟਰ ਗਰਮ ਹੋਣ ਦੀ। ਸਭ ਤੋਂ ਵੱਡੀ ਸਮੱਸਿਆ ਕਿਸਾਨ ਭਰਾਵੋ ਟਰੈਕਟਰ ਗਰਮ ਹੋਣ ਦੀ। ਟਰੈਕਟਰ ਵਾਹ ਕੇ ਦੇਖ ਲਿਓ, ਆ ਕੇ ਚਲਾ ਕੇ ਦੇਖੋ, ਵਾਹ ਕੇ ਦੇਖੋ, ਟਰੈਕਟਰ ਬਿਲਕੁਲ ਵੀ ਗਰਮ ਨਹੀਂ ਹੋਊਗਾ। ਜੇ ਉਦੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਫਰੰਟ ਹਿੱਸੇ ਦੀ, ਤੁਹਾਨੂੰ ਪਹਿਲਾਂ ਵੀ ਪਤਾ ਵੀ ਆਪਾਂ ਪਝੱਤਰ ਗਿਆਰਾਂ ਦਾ ਇਹਦਾ ਜਿਹੜਾ ਹਿੱਸਾ ਹੈਗਾ, ਪਝੱਤਰ ਗਿਆਰਾਂ ਟਰੈਕਟਰ ਦਾ ਹਿੱਸਾ ਲਾਉਂਦੇ ਆਗੇ ਆਪਾਂ। ਤੇ ਐਤਕੀਂ ਜਿਹੜੇ ਟਾਇਰ ਨੇ ਆਪਾਂ ਇਹਦੇ ਟਾਇਰ ਵੀ ਹੈਵੀ ਪਾਏ ਨੇਗੇ। ਅੱਜ ਤੁਹਾਨੂੰ ਉੱਧਰਲੀ ਸਾਈਡ ਵੀ ਦਿਖਾ ਦਿੰਦੇ ਹੈਗੇ। ਟਾਇਰ ਨੇ ਜਿਹੜੇ ਆਪਾਂ ਚਾਰ ਲਾਈਨਾਂ ਵਾਲੇ ਐਤਕੀਂ ਹੈਵੀ ਟਾਇਰ ਪਾਏ ਨੇ ਪੂਰੇ, ਪਹਿਲਾਂ ਨਾਲੋਂ ਵੱਡੇ ਪਾਏ ਆ। ਤੇ ਰਿੰਬ ਵੀ ਐਤਕੀਂ ਚੌੜੇ ਪਾਏ ਆ ਆਪਾਂ ਨੇ, ਜਿਹੜੇ ਰਿੰਬ ਨੇ ਇਹ ਵੀ ਚੌੜੇ ਪਾਏ ਹੈਗੇ।
ਜੇ ਉਸ ਤੋਂ ਬਾਅਦ ਦੀ ਆਪਾਂ ਗਾਹਾਂ ਦੀ ਗੱਲ ਕਰੀਏ ਤੇ ਗਾਹਾਂ ਜਿਹੜੇ ਆਪਣੇ ਬ੍ਰੇਕ ਨੇ, ਇਹਦੇ ਬ੍ਰੇਕ ਆਪਾਂ ਡਿਸਕ ਬ੍ਰੇਕ ਕੀਤੇ ਨੇਗੇ। ਆਪਣੇ ਕੀਤੇ ਹੋਏ ਬ੍ਰੇਕ ਕਦੇ ਵੀ ਫੇਲ ਨਹੀਂ ਹੁੰਦੇਗੇ। ਬ੍ਰੇਕ ਲੱਗਣ ਦੀ ਗਾਰੰਟੀ ਸਾਡੀ ਆ, ਆਵਾਜ਼ ਦੀ ਗਾਰੰਟੀ ਸਾਡੀ ਹੈਗੀ ਤੇ ਕੋਈ ਵੀ ਕੰਪਲੇਂਟ ਆਉਂਦੀ ਹੈਗੀ ਬ੍ਰੇਕਾਂ ਦੇ ਪ੍ਰਤੀ ਅਸੀਂ ਖੜ੍ਹੇ ਹੈਗੇ। ਬ੍ਰੇਕਾਂ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੁੰਦੀ ਹੈਗੀ। ਜੇ ਗੱਲ ਕਰੀਏ ਆਪਾਂ ਪਾਵਰ ਕਟਾਈ ਦੀ, ਤੁਸੀਂ ਪਾਵਰ ਕਟਾਈ ਦੀਆਂ ਪਾਈਪਾਂ ਦੇਖ ਸਕਦੇ ਹੋ ਪਹਿਲਾਂ ਤਾਂ ਕਿੰਨੀਆਂ ਹੈਵੀ ਤੇ ਕਿੰਨੀਆਂ ਸੋਹਣੀਆਂ ਗੋਲਡ ਕਲਰ ਦੀਆਂ, ਕਿੰਨੀ ਫਿਟਿੰਗ ਘੈਂਟ ਕੀਤੀ ਹੋਈ ਹੈਗੀ। ਤੁਸੀਂ ਪਹਿਲਾਂ ਸਾਡੀ ਕੀਤੀ ਹੋਈ ਫਿਟਿੰਗ ਚੈੱਕ ਕਰੋ। ਫਿਰ ਗੱਲ ਦੋ ਦੇ ਉੱਤੇ ਇਹ ਆ ਜਾਂਦੀ ਹੈਗੀ ਵੀ ਜਿਵੇਂ ਕਿ ਇਹਦੇ ਆਲਮੀ ਡੋਲ ਹੈਗਾ, ਇਹ ਆਪਾਂ ਡੈਨਾ ਬੌਸ ਦਾ ਲਾਉਂਦੇ ਹਾਂ ਜਮਾਂ ਨਵਾਂ, ਜਿਹਦਾ ਰੇਟ ਅੱਜ ਦਸ ਤੋਂ ਗਿਆਰਾਂ ਹਜ਼ਾਰ ਰੁਪਈਆ ਰੇਟ ਹੈਗਾ। ਲੋਕ ਪੰਤਾਲੀ ਪੰਤਾਲੀ ਸੌ ਵਾਲਾ, ਪੈਂਹਠ ਪੈਂਹਠ ਸੌ ਵਾਲਾ ਲਾ ਕੇ ਦੇਈ ਜਾਂਦੇ ਨੇ, ਆਪਾਂ ਗਿਆਰਾਂ ਹਜ਼ਾਰ ਰੁਪਏ ਵਾਲਾ ਆਲਮੀ ਡੋਲ ਲਾਉਂਦੇ ਹਾਂ, ਹੈਵੀ ਪਾਈਪਾਂ ਲਾਉਂਦੇ ਹਾਂ। ਤੇ ਜਿਹੜਾ ਜੈਕ ਹੈਗਾ, ਜੈਕ ਤੁਸੀਂ ਦੇਖ ਸਕਦੇ ਹੋ, ਜੈਕ ਵੀ ਆਪਾਂ ਪੂਰਾ ਹੈਵੀ ਲਾਉਂਦੇ ਹਾਂ। ਤੇ ਇੱਧਰ ਨਾਲ ਆ ਗੁਟਕੇ ਵਗੈਰਾ ਤੇ ਟਾਈ ਰਾਡ ਵਗੈਰਾ ਸਾਰਾ ਦੇਖ ਸਕਦੇ ਹੋ ਤੁਸੀਂ ਕਿੰਨੇ ਸ਼ਾਨਦਾਰ ਨੇਗੇ। ਤੇ ਇਹਨਾਂ ਦੇ ਵੀ ਕਲਰ ਕੀਤਾ ਹੋਇਆ ਨਾਲ ਦੀ ਨਾਲ। ਤੇ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਗੇਅਰ ਦੀ, ਜਿਹੜਾ ਗੇਅਰ ਹੈ ਇਹਦਾ ਫੁੱਲ ਮੋਡੀਫਾਈ ਕੀਤਾ ਆਪਾਂ ਨੇ ਵਿੱਚੋਂ, ਇਹਦੇ ਵਿੱਚੋਂ ਕੋਈ ਆਵਾਜ਼ ਨਹੀਂ ਆਊ, ਮਲਾਈ ਵਾਂਗੂ ਐ ਮਾੜੇ ਨਾਲ ਗੱਡੀ ਵਾਂਗੂ ਪੈਣਗੇ। ਇਹ ਨਹੀਂ ਵੀ ਪੈਣ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਆਊ, ਨਾ ਗੇਅਰ ਫਸੇ। ਵੱਡੀ ਗੱਲ ਹੈ ਲੋਕਾਂ ਦੀ ਸਮੱਸਿਆ ਗੇਅਰ ਫਸਣ ਦੀ, ਨਾ ਗੇਅਰ ਫਸੇ ਬਿਲਕੁਲ ਵੀ। ਤੇ ਦੇਖ ਸਕਦੇ ਹੋ ਤੁਸੀਂ, ਅਸੀਂ ਜਿਹੜਾ ਵੀ ਕੋਈ ਨਟ ਖਰਾਬ ਹੁੰਦਾ ਗਾ, ਘੱਟ ਤੋਂ ਘੱਟ ਟੀ ਵੀ ਐਸ ਕੰਪਨੀ ਦਾ ਲਾਉਂਦੇ ਹੈਗੇ, ਉਦੋਂ ਮਾੜੀ ਕੁਆਲਿਟੀ ਲਾਉਂਦੇ ਸਭ ਤੋਂ, ਯਾਨੀ ਕਿ ਟੀ ਵੀ ਐਸ ਅੱਜ ਮੰਨਿਆ ਪਰਮੰਨਿਆ ਪੂਰਾ ਫੁੱਲ ਇਹ ਲਾਉਂਦੇ ਹੈਗੇ। ਤੇ ਗੇਅਰ ਲੀਵਰ ਤੁਸੀਂ ਦੇਖ ਸਕਦੇ ਹੋ ਕੜਕ ਕੜਕ ਚੱਲਦਾ ਗਾ, ਕੱਲਾ ਕੱਲਾ ਪੁਆਇੰਟ ਜਿੱਥੇ ਖੜਾਉਣਾ ਉੱਥੇ ਹੀ ਖੜਦਾ ਗਾ। ਇਹ ਨਹੀਂ ਹੈਗਾ ਵੀ ਆਪਣੇ ਕੰਮ ਕੱਚੇ ਕਰੇ ਹੋਏ ਨੇਗੇ। ਤੇ ਉਦੋਂ ਬਾਅਦ ਜੇ ਗੱਲ ਕਰੀਏ ਮਗਰਲੇ ਟਾਇਰਾਂ ਦੀ, ਆਪਾਂ ਇਹਦੇ ਮਗਰਲੇ ਟਾਇਰ ਅਠਾਰਾਂ ਨੌ ਤੀਹ ਦੇ ਪਾਉਂਦੇ ਹੈਗੇ, ਯਾਨੀ ਕਿ ਮਤਲਬ ਕਿ ਵੀ ਇਹ ਅਠਾਰਾਂ ਦੇ ਟਾਇਰ ਨੇਗੇ, ਵੀਹ ਦੀ ਲੁੱਕ ਦੇ ਵਿੱਚ ਹੁੰਦੇ ਨੇ ਇਹ ਟਾਇਰ। ਤੇ ਰਿੰਬ ਸਮੇਤ ਨਾਲ ਤੁਸੀਂ ਦੇਖ ਸਕਦੇ ਹੋ, ਫੇਸ ਬਿਲਕੁਲ ਟਰਨ ਕਰਾ ਕੇ, ਪਹਿਲਾਂ ਹੀ ਵੀ ਕੋਈ ਬਲ ਨਾ ਹੋਵੇ, ਬਲ ਬੁਲ ਚੈੱਕ ਕਰਾ ਕੇ ਫੇਰ ਪਾਉਂਦੇ ਆਂਗੇ। ਜੇ ਗੱਲ ਕਰੀਏ ਆਪਾਂ ਇਹਦੀ ਲਿਫਟ ਦੀ, ਲਿਫਟ ਦਾ ਫੁੱਲ ਕੰਮ ਕੀਤਾ ਹੀ ਆਪਾਂ, ਤੁਹਾਨੂੰ ਮੂਹਰ ਦੀ ਵੀ ਦਿਖਾਉਂਦੇ ਹਾਂ, ਫੁੱਲ ਕੰਮ ਲਿਫਟ ਦਾ ਕੀਤਾ। ਨਾਲ ਨਾਲ ਇਹਦੇ ਆਪਾਂ ਨੇ ਆਹ ਲਾ ਕੇ ਦਿੱਤੇ ਨੇ ਗੋਲੇ ਲਿਫਟ ਵਾਲੀਆਂ ਗੋਲੀਆਂ ਡਬਲ ਵਾਲੀਆਂ। ਪਾਈਪਾਂ ਦੀ ਸਪਲਾਈ ਰਹਿੰਦੀ ਆ ਲਾਉਣ ਵਾਲੀ, ਉਹ ਆਪਾਂ ਲਾ ਦਿਆਂਗੇ। ਤੇ ਇੱਧਰਲੇ ਪਾਸੇ ਆਪਾਂ ਲਿੰਕਾਂ ਵਗੈਰਾ ਸਾਰੀਆਂ ਇਹਦੀਆਂ ਟੋਟਲ ਰਿਪੇਅਰ ਕਰੀਆਂ ਨੇ, ਕੁਛ ਕੰਮ ਇਹਦਾ ਰਹਿੰਦਾ ਹਾਲੇ ਚੱਲੀ ਜਾਂਦਾ ਗਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਕੰਮ ਕੀਤਿਆਂ ਦਾ ਸਾਡਿਆਂ ਦਾ ਇੱਥੋਂ ਪਤਾ ਲੱਗ ਜਾਂਦਾ। ਤੁਸੀਂ ਇਹਦੀ ਸਪੀਡ ਦੇਖਿਓ, ਦੇਖੋ ਦੋਨੇ ਪਾਸੇ ਨਾਲੇ ਇੰਨੀ ਸਪੀਡ ਨਾਲ ਕੋਈ ਘੁਮਾ ਕੇ ਦਿਖਾ ਦੇ।
ਬਿਲਕੁਲ ਰੈਲਾ, ਇਹਨੂੰ ਕਹਿੰਦੇ ਨੇ ਕੰਮ ਕੀਤਾ ਹੋਇਆ। ਜਿਵੇਂ ਹੁੱਕ ਵਗੈਰਾ ਦੀ ਘਸੀ ਹੋਈ ਸੀਗੀ, ਹੁੱਕ ਆਪਾਂ ਨਵੀਂ ਲਾਤੀ, ਇਹਦੀ ਪਲੇ ਕੱਢਤੀ ਬਿਲਕੁਲ। ਤੇ ਚੁੱਲ੍ਹੇ ਦਾ ਸਾਰਾ ਕੰਮ ਜਿੰਨਾ ਇਹ ਕਰਤਾ ਆਪਾਂ ਨੇ, ਟੋਕੇ ਵਗੈਰਾ ਆਪਾਂ ਇਹਦੇ ਨਵੇਂ ਲਾਤੇ ਸਾਰੇ। ਇਹਦੀਆਂ ਟੂਬਾਂ ਦੇ ਵਿੱਚ ਪ੍ਰੋਬਲਮ ਸੀ, ਟੂਬਾਂ ਬਦਲਤੀਆਂ। ਆਹ ਹਾਂਡੀ 'ਚ ਦਿੱਕਤ ਸੀਗੀ ਕਰਾਉਣ ਵਾਲੀ ਵੱਡੇ ਹਾਂਡੇ 'ਚ, ਇਹ ਵੀ ਬਦਲਤੀ ਇਹਦੀ ਆਪਾਂ ਨੇ। ਜਿਹੜੇ ਜਿਹੜੇ ਕੰਮਾਂ ਦੇ ਵਿੱਚ ਨੁਕਸ ਹੁੰਦਾ ਆਪਾਂ ਉਹ ਕੱਢ ਦਿੰਦੇ ਹੁੰਦੇ ਹੈਗੇ। ਕਦੇ ਵੀ ਆਪਾਂ ਦਿੱਕਤ ਵਾਲੀ ਚੀਜ਼, ਪ੍ਰੋਬਲਮ ਵਾਲੀ ਜਿਹੜੀ ਆਪਾਂ ਨੂੰ ਮੂਹਰੇ ਜਾ ਕੇ ਪ੍ਰੋਬਲਮ ਦੇਵੇ, ਉਹ ਆਪਾਂ ਰੱਖਦੇ ਨਹੀਂ ਹੁੰਦੇ। ਤੇ ਇਹਦੇ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਆਪਾਂ ਨੇ ਆਈ ਪੀ ਟੀ ਓ ਕਲੱਚ ਆ ਜਿਹੜਾ, ਉਹਦੀ ਸਹੂਲਤ ਦਿੱਤੀ ਹੈ। ਜਿਹੜਾ ਕਲੱਚ ਦੀ ਮਰਨ ਦੀ ਪ੍ਰੋਬਲਮ ਸੀਗੀ, ਜਿਵੇਂ ਕਿ ਆਪਾਂ ਕਲੱਚ ਤੋਂ ਜਦੋਂ ਕੰਮ ਲੈਂਦੇ ਆਂਗੇ, ਜਦੋਂ ਆਪਾਂ ਜ਼ੋਰ ਲਵਾਉਂਦੇ ਸੀ ਉਹਦੇ ਵਿੱਚੋਂ ਵਾਸਨਾ ਜਿਹੀ ਆਉਣ ਲੱਗ ਜਾਂਦੀ ਸੀ, ਜਾਂ ਗੇਅਰ ਆਵਾਜ਼ ਕਰਕੇ ਪੈਂਦੇ ਸੀ, ਜਾਂ ਜਦੋਂ ਆਪਾਂ ਅੱਗੇ ਕਲੱਚ ਛੱਡਦੇ ਸੀ ਉਦੋਂ ਚੱਕੇ ਧੜਕਣ ਦੀ ਪ੍ਰੋਬਲਮ ਆਉਂਦੀ ਸੀਗੀ। ਇਹ ਸਾਰੀਆਂ ਦਿੱਕਤਾਂ ਆਪਾਂ ਚੱਕਦੀਆਂ। ਜਦੋਂ ਤੁਸੀਂ ਆਹ ਪੈਡਲ ਦੱਬੋਗੇ, ਇਹ ਪੈਡਲ ਅਲੱਗ ਕੰਮ ਕਰੂਗਾ, ਆਹ ਪੈਡਲ ਅਲੱਗ ਕੰਮ ਕਰੂਗਾ। ਜੇ ਤੁਸੀਂ ਇਹਨੂੰ ਦੱਬ ਕੇ ਤਾਂ ਇੱਥੇ ਖੜ੍ਹਾ ਤਾ, ਤਾਂ ਇਹ ਨਹੀਂ ਹੈਗਾ ਵੀ ਆਹ ਮਸ਼ੀਨ ਰੁਕ ਜੂਗੀ ਜਾਂ ਟਰੈਕਟਰ ਰੁਕ ਜੂਗਾ, ਠੀਕ ਆ। ਇੱਥੇ ਮਸ਼ੀਨ ਖੜੂਗੀ, ਟਰੈਕਟਰ ਉਰੇ ਚੱਲੂਗਾ। ਜਦੋਂ ਆਪਾਂ ਇਹਨੂੰ ਥੱਲੇ ਛੱਡਤਾ ਉਰੇ, ਇੱਥੇ ਹੁਣ ਮਸ਼ੀਨ ਚੱਲੂਗੀ, ਆਹ ਦੱਬੇ ਤੋਂ ਇਕੱਲਾ ਟਰੈਕਟਰ ਰੁਕੂਗਾ। ਇਸ ਤਰ੍ਹਾਂ ਟਰੈਕਟਰ ਰੁਕ ਜਾ ਕਰੂ, ਮਸ਼ੀਨ ਨਹੀਂ ਕੋਈ ਵੀ ਰੋਕ ਸਕਦਾ, ਚਾਹੇ ਡਰਾਈਵਰ ਵੱਧ ਕਲੱਚ ਦੱਬੇ ਚਾਹੇ ਘੱਟ ਕਲੱਚ ਦੱਬੇ, ਟਰੈਕਟਰ ਨਹੀਂ ਰੋਕ ਸਕਦਾ ਗਾ ਇਹਨੂੰ, ਮਸ਼ੀਨ ਨੂੰ ਨਹੀਂ ਰੋਕ ਸਕਦਾ ਗਾ। ਮਸ਼ੀਨ ਨਹੀਂ ਰੁਕਦੀ ਹੈਗੀ ਗੀ, ਇਕੱਲਾ ਟਰੈਕਟਰ ਰੁਕੂਗਾ। ਉਦੋਂ ਬਾਅਦ ਬਈ ਹੁਣ ਜਿਹੜਾ ਰੇਸ ਵਾਲੇ ਇੰਡਾਂ ਦੀ ਪ੍ਰੋਬਲਮ ਸੀਗੀ, ਆਹ ਨਿਕਲ ਜਾਂਦੇ ਸੀ, ਆਪਾਂ ਕੋਈ ਲੀਰਾਂ ਬੰਨ੍ਹ ਕੇ ਰੱਖਦਾ ਸੀ, ਕੋਈ ਰੱਸੀ ਬੰਨ੍ਹ ਕੇ ਰੱਖਦਾ ਸੀ। ਇਹ ਵੀ ਆਪਾਂ ਨਵੀਂ ਰਾੜ ਅਤੇ ਨਵੇਂ ਆਹ ਟਾਈ ਰਾੜ ਧੁਰ ਤੱਕ ਸਪਲਾਈ ਪਾਤੀ। ਕਿੰਨੀ ਮਰਜ਼ੀ ਕੋਈ ਦਾਬ ਦੇਈ ਜਾਵੇ, ਕਿੰਨਾ ਮਰਜ਼ੀ ਰੇਸ ਨੂੰ ਕੁਛ ਕਰੀ ਜਾਵੇ ਅਗਲਾ, ਇਹ ਨਹੀਂ ਨਿਕਲਣਗੇ। ਮੁੰਡਾ ਮਰ ਜੂ, ਤੜਾਗੀ ਨਹੀਂ ਟੁੱਟਦੀ ਹੈਗੀ ਗੀ, ਤੜਾਗੀ ਨਾਲ ਐਂ ਰਹੂਗੀ। ਟਰੈਕਟਰ ਬੁੜਾ ਹੋ ਸਕਦਾ ਗਾ, ਟਰੈਕਟਰ ਨੂੰ ਕੁਛ ਹੋ ਸਕਦਾ ਗਾ, ਪਰ ਇਹ ਰੇਸ ਆ ਜਿਹੜੀ ਇਹ ਸਦਾ ਬਹਾਰ ਐਂ ਚੱਲੂਗੀ। ਅਤੇ ਇਹ ਤੋਂ ਬਾਅਦ ਹੁਣ ਆਪਾਂ ਪਾਵਰ ਕਟਾਈ ਦਾ ਤੁਹਾਨੂੰ ਉੱਧਰ ਦੀ ਵੀ ਦਿਖਾਇਆ ਸੀ ਅਤੇ ਇੱਧਰ ਦੀ ਵੀ ਤੁਸੀਂ ਸਪਲਾਈ ਦੇਖ ਸਕਦੇ ਹੋ ਸਾਰੀ ਆਪਣੀ। ਇਹ ਆਪਾਂ ਇੱਥੇ ਪੰਪ ਫਿੱਟ ਕਰਦੇ ਹਾਂ ਇਹਦੇ ਪਾਵਰ ਕਟਾਈ ਵਾਲਾ, ਰੀਜਨਲ ਪੰਪ ਲਾਉਂਦੇ ਹਾਂ, ਰੀਜਨਲ ਪਾਈਪਾਂ ਲਾਉਂਦੇ ਹਾਂ, ਸੋਹਣੀ ਫਿਟਿੰਗ ਕਰਦੇ ਆਂਗੇ। ਬਾਕੀ ਜੇ ਵੀਡੀਓ ਦੇ ਵਿੱਚ ਕੁਛ ਦੱਸਣ ਤੋਂ ਰਹਿ ਗਿਆ ਹੋਵੇ ਤਾਂ ਉਹ ਸਾਨੂੰ ਕੋਈ ਗੱਲ ਨਹੀਂ, ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਆ। ਬਾਕੀ ਦੀ ਗੱਲ ਜਿਹੜੀ ਕਰਾਉਣ ਦੀ ਲੋਕਾਂ ਦੀ ਸਮੱਸਿਆ ਸੀਗੀ ਆਵਾਜ਼ ਆਉਣ ਦੀ, ਮਗਰੋਂ ਆਵਾਜ਼ ਬਾਹਲੀ ਆਉਂਦੀ ਸੀ ਕਰਾਉਣ ਦੇ ਵਿੱਚੋਂ, ਕਰਾਉਣ ਦੀ ਆਵਾਜ਼ ਵੀ ਆਪਾਂ ਬਿਲਕੁਲ ਜ਼ੀਰੋ ਕਰਕੇ ਦਿੰਦੇ ਹਾਂ, ਬਿਲਕੁਲ ਆਵਾਜ਼ ਨਹੀਂ ਆਊਗੀ। ਮਗਰਲੀਆਂ ਡਿਕਸਨਾਂ ਦੀ ਬਿਲਕੁਲ ਆਵਾਜ਼ ਨਹੀਂ ਆਊਗੀ, ਕਲੱਚ ਛੱਡਣ ਵੇਲੇ ਧੜਕਣ ਦੀ, ਕੜਕ ਦੇਣੇ ਦੀ ਆਵਾਜ਼ ਨਹੀਂ ਆਊਗੀ। ਆਪਾਂ ਸਾਰੀਆਂ ਜਿੰਨੀਆਂ ਵੀ ਇਹ ਦਿੱਕਤਾਂ ਨੇ ਟਰੈਕਟਰ ਉਨਾਹਠ ਗਿਆਰਾਂ ਦੇ ਵਿੱਚੋਂ। ਬਾਕੀ ਬਾਈ ਇਹ ਟਰੈਕਟਰ ਉਨਾਹਠ ਗਿਆਰਾਂ ਇਹ ਜਗ੍ਹਾ ਵੀ ਇਹਨੂੰ ਬਿਨਾਂ ਰੂਪ ਦਿੱਤੇ ਵੀ ਰੂਪ ਚੜ੍ਹ ਜਾਂਦਾ ਗਾ ਇਹ ਟਰੈਕਟਰ ਨੂੰ। ਇਹਦੇ ਵਿੱਚ ਇੰਨੀਆਂ ਕੁ ਕੁਆਲਿਟੀਆਂ, ਇੰਨੇ ਕੁ ਫੰਕਸ਼ਨ ਨੇਗੇ ਵੀ ਮਿਸਤਰੀ ਦੀ ਸੋਚ ਖਤਮ ਹੋ ਸਕਦੀ ਹੈ, ਪਰ ਇਹਦੇ ਵਿੱਚ ਕੁਆਲਿਟੀਆਂ ਅਤੇ ਫੰਕਸ਼ਨ ਨਹੀਂ ਖਤਮ ਹੋ ਸਕਦੇ ਗੇ।
ਲੋਕਾਂ ਦੀ ਸੋਚ ਖਤਮ ਹੋ ਜੂਗੀ ਵੀ ਇਹਦੇ ਵਿੱਚ ਕਿੰਨੀਆਂ ਕੁ ਨੇ, ਸੋਚਦੇ ਸੋਚਦੇ ਉਹ ਉਹਨਾਂ ਦੀ ਸੋਚ ਖਤਮ ਹੋ ਸਕਦੀ ਹੈ, ਪਰ ਇਹਦੀਆਂ ਕੁਆਲਿਟੀਆਂ ਨਹੀਂ ਖਤਮ ਹੋ ਸਕਦੀਆਂ ਟਰੈਕਟਰ ਦੀਆਂ। ਖਾਸੀਅਤ ਇਹਦੇ ਵਿੱਚ ਇਹ ਹੈਗਾ। ਗਰਮ ਤੋਂ ਹੁਣ ਜੇ ਆਪਾਂ ਇੰਜਨ ਦੀ ਗੱਲ ਕਰਦੇ ਗਰਮ ਦੀ, ਤੁਸੀਂ ਦੇਖ ਸਕਦੇ ਹੋ ਗਰਮ ਵਾਸਤੇ ਆਪਾਂ ਬਾਲ ਵੀ ਪਾ ਕੇ ਦਿੰਦੇ ਹਾਂ ਵੀ ਟਰੈਕਟਰ ਆਪਣਾ ਗਰਮ ਹੋ ਕੇ ਜਿਹੜਾ ਮਗਲੈਲ ਵਗੈਰਾ ਉਹ ਨਾ ਚੱਕੇ, ਸਲੈਂਸਰ ਰਾਹੀਂ ਵਿੱਚ ਦੀ ਮਗਲੈਲ ਨਾ ਪਾਵੇ। ਬਾਕੀ ਆਪਾਂ ਇਹਦੇ ਖੁੱਲ੍ਹੇ ਹੋਏ ਦੀ ਵੀਡੀਓ ਜਿਹੜੀ ਪੁਰਾਣੀ ਉਹ ਵੀ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ। ਤੁਸੀਂ ਪਹਿਲਾਂ ਉਹ ਦੇਖਿਓ, ਉਸ ਤੋਂ ਬਾਅਦ ਫਿਰ ਸਾਡੀ ਇਹ ਵੀਡੀਓ ਦੇਖਿਓ। ਇਹ ਵੀਡੀਓ ਦੇਖਣ ਤੋਂ ਬਾਅਦ ਵਾਹੁੰਦੇ ਹੋਇਆਂ ਦੀ ਵੀਡੀਓ ਦੇਖਿਓ, ਫਿਰ ਤੁਹਾਨੂੰ ਸਾਰਾ ਰਿਜ਼ਲਟ ਹੈ ਜਿਹੜਾ ਤੁਹਾਡੇ ਸਾਹਮਣੇ ਆ ਜਾਊਗਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਮੈਂਟ ਵੀ ਲਾਜ਼ਮੀ ਕਰਿਆ ਕਰੋ ਕਿ ਕਿਸੇ ਕਿਸਾਨ ਦੇ ਕੰਮ ਆ ਜੇ, ਜਿਹੜਾ ਉਹਦਾ ਕੰਮ ਹੈਗਾ ਟਰੈਕਟਰ ਦਾ, ਉਨਾਹਠ ਗਿਆਰਾਂ ਦਾ ਸ਼ੌਕੀਨ ਵੀਰ ਆ, ਉਹਦੇ ਤੱਕ ਵੀਡੀਓ ਪਹੁੰਚ ਜੇ ਤੇ ਕੰਮ ਸਹੀ ਦਿਸ਼ਾ ਦੇ ਵਿੱਚ ਹੋ ਜਾਵੇ। ਦੁਬਾਰੇ ਦੁਬਾਰੇ ਡੇ ਆਪਾਂ ਨੂੰ ਲੇਬਰ ਨਾ ਦੇਣੀ ਪਵੇ, ਪਹਿਲਾਂ ਉਹ ਮਿਸਤਰੀ ਤੋਂ ਕਰਵਾਇਆ, ਫਿਰ ਉਹਦੇ ਕੋਲ ਲੈ ਗਏ, ਫਿਰ ਤੀਜੇ ਕੋਲ ਲੈ ਗਏ। ਇਸ ਕਰਕੇ ਇੱਕ ਜਗ੍ਹਾ ਕੰਮ ਹੋ ਜੇ ਤੁਹਾਡਾ, ਇੱਕ ਛੱਤ ਦੇ ਥੱਲੇ ਸਾਰਾ ਕੰਮ ਹੋ ਜੇ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।